ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚਮੇਲੀ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਫਰੀਦਕੋਟ ਤੋਂ ਚਹਿਲ ਵਾਲੀ ਸੜਕ ਭਾਣੇ ਵਿੱਚ ਦੀ ਸਿੱਧੀ ਚਮੇਲੀ ਆਉਂਦੀ ਹੈ, ਇਹ ਤੋਂ ਅੱਗੇ ਸੜਕ ਕੋਟ ਸੁਖੀ ਨੂੰ ਲੰਘ ਜਾਂਦੀ ਹੈ। ਬਿਲਕੁਲ ਨਾਲ ਦਾ ਪਿੰਡ ਨੰਗਲ ਹੈ। ਇਹ ਤੋਂ ਇਲਾਵਾ ਢੁੱਡੀ, ਭਾਣਾ, ਕੋਟ ਸੁਖੀਆ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਖੇਤੀਬਾੜੀ ਦੇ ਨਾਲ ਨਾਲ ਮੇਨ ਜਿਵੇਂ ਆਪਾਂ ਪਸ਼ੂ ਬਹੁਤੇ ਘਰ ਰੱਖਦੇ, ਉਸੇ ਤਰ੍ਹਾਂ ਇਹਨਾਂ ਕੋਲੇ ਰੱਖੇ ਹੋਏ ਪਸ਼ੂ ਤੇ ਘਰ ਦਾ ਰਵਾ ਹੈ। ਮੈਂ ਦੂਜੀ ਵੀਡੀਓ ਬਣਾਉਣ ਲੱਗਾ, ਪਹਿਲਾਂ ਵੀ ਇੱਕ ਮੱਝ ਵੇਚੀ ਸੀਗੀ। ਨੀਲੀ ਰਾਵੀ ਨਸਲ ਦਾ ਇਹਨਾਂ ਕੋਲ ਪੁਰਾਣਾ ਰਵਾ ਹੈ, ਪਰ ਵਿੱਚ ਦੀ ਜਿਵੇਂ ਧਿਆਨ ਨਹੀਂ ਜਾਂਦਾ, ਨੀਲੀ ਰਾਵੀ ਦੇ ਸੀਮਨ ਆਪਾਂ ਨਹੀਂ ਲਵਾਉਂਦੇ ਤਾਂ ਉਦੋਂ ਕਿਤੇ ਨਾ ਕਿਤੇ ਪਸ਼ੂ ਜਿਹੜੇ ਉਹ ਗ੍ਰੇਡਡ ਹੋ ਜਾਂਦੇ ਆ। ਪਰ ਸਟਰਕਚਰ ਵਾਲੇ ਪੱਖ ਤੋਂ ਤੁਹਾਨੂੰ ਇੱਕ ਬੜੀ ਸੋਹਣੀ ਮੱਝ ਦਿਖਾਉਣੀ ਹੈ। ਦੂਜੀ ਗੱਲ, ਇਹਦਾ ਸੁਭਾਅ ਬੜਾ ਠੰਡਾ ਸੀਲ ਆ। ਵੈਸੇ ਤਾਂ ਵੀਡੀਓ ਬਣਦੀ ਤੋਂ ਜਿਹੜਾ ਵੀ ਭਰਾ ਜਾਣਕਾਰ ਹੈ ਉਹਨੂੰ ਅੰਦਾਜ਼ਾ ਹੋ ਜਾਂਦਾ, ਜਦੋਂ ਓਪਰਾ ਬੰਦਾ ਘਰੇ ਆਵੇ ਤੇ ਪਸ਼ੂ ਦੀ ਵੀਡੀਓ ਬਣਾਉਣ ਲੱਗੇ, ਜੇ ਪਸ਼ੂ ਠੰਡੇ ਸੁਭਾਅ ਨਾਲ ਖੜਾ ਹੈ ਤਾਂ ਇਹਦਾ ਮਤਲਬ ਉਹਦਾ ਸੁਭਾਅ ਸ਼ਾਂਤ ਹੈ, ਤਾਂ ਹੀ ਇਸ ਤਰ੍ਹਾਂ ਖੜਾ, ਨਹੀਂ ਤਾਂ ਭੱਜਦਾ ਨੱਸਦਾ ਪਸ਼ੂ। ਰਵੇ ਦੀ ਗੱਲ ਕੀਤੀ ਸੀ ਦੋਸਤੋ, ਤਾਂ ਘਰੇ ਹੋਰ ਵੀ ਤੁਸੀਂ ਮੱਝਾਂ ਨੀਲੀ ਰਾਵੀ ਦੀਆਂ ਦੇਖੋਗੇ। ਇਸ ਸਾਈਡ ਦੇ ਉੱਤੇ ਬੱਧੇ ਹੋਏ ਪਸ਼ੂ, ਇੱਕੋ ਹੀ ਰਵਾ ਪੁਰਾਣਾ ਇਹਨਾਂ ਕੋਲ ਤੁਰਿਆ ਆਉਂਦਾ। ਆਪਾਂ ਇਹਦੇ ਬਾਰੇ ਗੱਲਬਾਤ ਦੋਸਤੋ ਕਰਨੀ ਹੈ। ਬਾਹਰ ਬਾਰਿਸ਼ ਕੰਟੀਨਿਊ ਚੱਲ ਰਹੀ ਹੈ, ਅੰਦਰ ਇਹਨੂੰ ਬੱਧਾ ਹੋਇਆ ਦੂਜੇ ਪਸ਼ੂਆਂ ਤੋਂ ਲਹਿਦਾ, ਪਰ ਫਿਰ ਵੀ ਮਸਤ ਹੋਈ ਖੜੀ ਇਹ ਮੱਝ ਵਿਕਰੀ ਵਾਸਤੇ ਹੈ। ਡਿਟੇਲ ਪੁੱਛਾਂਗੇ। ਉਹ ਤੋਂ ਪਹਿਲਾਂ ਇੱਕ ਚੀਜ਼ ਦਿਖਾ ਦਿਆਂ ਵੀ ਇਹਦਾ ਦੁੱਧ ਲੰਬਾ ਟਾਈਮ ਚੋਇਆ ਹੈ ਤੇ ਅੱਜ ਤੋਂ ਲਗਭਗ ਇਹ ਦੋ ਕੁ ਮਹੀਨੇ ਪਹਿਲਾਂ ਹੀ ਇਹਨੂੰ ਦੁੱਧੋਂ ਡਰਾਈ ਕੀਤਾ। ਉਹ ਵੀਡੀਓ ਸ਼ੁਰੂ ਚ ਦਿਖਾਊਂਗਾ, ਫਿਰ ਆਪਾਂ ਮੱਝ ਬਾਰੇ ਜਾਣਕਾਰੀ ਲਵਾਂਗੇ। ਦੋਸਤੋ, ਇਹ ਵੀਡੀਓ ਦੇਖ ਲਓ, ਮਿਲਕਿੰਗ ਹੋ ਰਹੀ ਹੈ, ਫਿਰ ਪਲੇ ਕਰ ਦੂਗੀ। ਉਨੱਤੀ ਜੂਨ ਦੋਸਤੋ, ਇੱਥੋਂ ਤੁਸੀਂ ਇੱਕ ਵਾਰ ਜ਼ਰੂਰ ਚੈੱਕ ਕਰ ਲਿਓ। ਤੇ ਹੁਣ ਜਿਹੜਾ ਉਹ ਮਿਲਕਿੰਗ ਹੋਈ ਜਾਂਦੀ ਦੇਖ ਸਕਦੇ ਹੋ। ਮਤਲਬ ਪ੍ਰੋਪਰ ਵੀਡੀਓ ਬਣਾਈ ਹੈ ਜਦੋਂ ਦੁੱਧੋਂ ਡਰਾਈ ਕਰਨਾ ਸੀ, ਉਨੱਤੀ ਜੂਨ ਦੁਬਾਰਾ ਦੇਖ ਲਓ। ਸੋ ਇਹ ਮੱਝ ਦੋਸਤੋ ਇੰਨੇ ਠੰਡੇ ਸੀਲ ਸੁਭਾਅ ਦੀ ਹੈ ਤੇ ਕਰਮ ਵਾਲੀ ਨੇ ਜਗਾਲੀ ਜਿਹੜੀ ਉਹ ਗਾਲਾ ਵੀ ਪੱਟ ਲਿਆ। ਆਓ ਡਿਟੇਲ ਪੁੱਛੀਏ ਆਪਾਂ। ਅੰਕਲ ਜੀ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ੍ਰੀ ਅਕਾਲ। ਨੱਥਾ ਸਿੰਘ ਜੀ।
ਅੰਕਲ ਜੀ, ਅੱਜ ਆਪਾਂ ਇੱਕ ਇਹ ਜਿਹੜੀ ਝੋਟੀ ਆਪਾਂ ਵੇਚਣ ਲੱਗੇ ਆ, ਇਹ ਤਾਂ ਘਰ ਦੀ ਆਪਣੇ ਕੋਲ ਹੈ ਨਾ?
ਹਾਂਜੀ। ਹਾਂ ਜੀ, ਘਰ ਦੀਆਂ ਜੀ ਸਰ।
ਕਿੰਨਵਾਂ ਸੂਆ ਇਹਨੇ ਸੂਣਾ ਜੀ?
ਇਹ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ।
ਹਾਂਜੀ।
ਅੱਛਾ, ਦੁੱਧ ਮੈਂ ਜਿਵੇਂ ਵੈਸੇ ਤਾਂ ਵੀਡੀਓ ਹੀ ਦਿਖਾਤੀ, ਇਹ ਵਾਰ ਕਿੰਨੇ ਕੁ ਦੁੱਧ ਤੇ ਡਰਾਈ ਹੋਈ ਹੈ?
ਹਾਂਜੀ। ਇਹ ਢਾਈ ਤਿੰਨ ਕਿੱਲੋ ਦੁੱਧ ਸੀਗਾ ਜੀ।
ਢਾਈ ਤਿੰਨ ਕਿਲੋ ਦੁੱਧ ਸੀਗਾ, ਠੀਕ ਹੈ।
ਹਾਂਜੀ।
ਅੱਛਾ, ਦੂਜਾ ਸੂਆ ਸੂਣਾ ਹੈ। ਪਹਿਲੇ ਸੂਏ ਜਦੋਂ ਤਾਜੀ ਸੂਈ ਸੀ ਉਦੋਂ ਦੁੱਧ ਦੇ ਕਿੰਨਾ ਕੁ?
ਇਹ ਦਸ ਕਿੱਲੋ ਦਿੱਤਾ ਦੁੱਧ ਦੋਵਾਂ ਵੇਲਿਆਂ ਦਾ।
ਦੋਵਾਂ ਵੇਲਿਆਂ ਦਾ ਦਸ ਕਿਲੋ ਤਾਜੀ ਸੂਈ ਨੇ ਦੁੱਧ ਦਿੱਤਾ ਹੈ, ਠੀਕ ਹੈ।
ਹਾਂਜੀ।
ਅੱਛਾ, ਹੁਣ ਕਿੰਨੇ ਕੁ ਦਿਨ ਲੈ ਸਕਦੀ ਹੈ ਤੁਹਾਡੇ ਹਿਸਾਬ?
ਉਹ ਹੁਣ ਦੋ ਚਾਰ ਦਿਨ ਕੱਢੂਗੀ ਜੀ।
ਦੋ ਚਾਰ ਦਿਨ ਅਜੇ ਲੈ ਜੂਗੀ।
ਹਾਂਜੀ।
ਕੀ ਰੇਟ ਕਰਦੇ ਹੋ ਇਹਦਾ ਅੰਕਲ ਜੀ?
ਇਹਦਾ ਇੱਕ ਪਝੱਤਰ ਜੀ।
ਇੱਕ ਲੱਖ ਪਝੱਤਰ ਹਜ਼ਾਰ।
ਹਾਂਜੀ।
ਦੋਸਤੋ, ਇਹਦੇ ਜਿਹੜਾ ਸੀਮਨ ਲੱਗਾ ਉਹ ਮੈਂ ਹੀ ਦੱਸ ਦਿੰਦਾ ਵੀ ਗੜਵਾਸੂ ਦਾ Guru Angad Dev veterinary science university ਜਿਹੜੀ, ਉਹਦਾ ਤੀਹ ਸਤਾਸੀ ਬੁੱਲ ਹੈ, ਉਹਦਾ ਇਹਦੇ ਸੀਮਨ ਲੱਗਾ। ਇੱਕ ਪਝੱਤਰ ਇਹਦਾ ਰੇਟ।
ਜਿਹਨੇ ਮੱਝ ਤੇ ਪੈਸੇ ਇਨਵੈਸਟ ਕਰਨੇ ਆ ਤੇ ਸ਼ੌਂਕ ਨੀਲੀ ਰਾਵੀ ਦਾ ਰੱਖਦਾ ਹੈ, ਜ਼ਰੂਰ ਸੋਚਣਾ ਚਾਹੀਦਾ ਤੁਹਾਨੂੰ, ਕਿਉਂਕਿ ਇੱਕ ਤਾਂ ਕਹਿਣ ਦੀ ਗੱਲ ਹੁੰਦੀ ਹੈ ਤੇ ਇੱਕ ਸਬੂਤ ਹੀ ਦਿਖਾ ਦੇਣਾ ਵੀ ਉਨੱਤੀ ਜੂਨ ਨੂੰ ਇਹਦੀ ਲਾਸਟ ਮਿਲਕਿੰਗ ਹੋਈ ਹੈ। ਉਹ ਇਹਨਾਂ ਨੇ ਵੀਡੀਓ ਹੀ ਬਣਾ ਲਈ ਚੋਂਦਿਆਂ ਤੋਂ, ਉਹ ਵੀਡੀਓ ਪਈ ਹੈ ਮੋਬਾਈਲ 'ਚ, ਜਦੋਂ ਕੋਈ ਭਰਾ ਆਊਗਾ ਦੁਬਾਰਾ ਵੀ ਦੇਖ ਲੂਗਾ। ਤੋ ਮਾਰਕਿੰਗ ਦੋਸਤੋ ਇਹਦੀ ਇਸ ਤਰ੍ਹਾਂ ਦੀ ਹੈ। ਕਿਤੇ ਨਾ ਕਿਤੇ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਜਦੋਂ ਸੀਮਨਾਂ ਦਾ ਧਿਆਨ ਨਹੀਂ ਜਾਂਦਾ ਤਾਂ ਉਦੋਂ ਗ੍ਰੇਡਡ ਹੋ ਜਾਂਦੇ ਪਸ਼ੂ। ਵੈਸੇ ਬੱਚੇ ਜਿਹੜੇ ਉਹ ਚਮਕਦੀ ਅੱਖ ਵਾਲੇ ਆ ਜਾਣੇ ਆ। ਦੋਨਾਂ ਅੱਖਾਂ ਦੇ ਵਿੱਚ ਪ੍ਰੋਪਰ ਜਵਾਬ ਤੁਹਾਨੂੰ ਦਿਸੂਗਾ, ਦੋਨੇ ਅੱਖਾਂ ਦੇ ਵਿੱਚ ਵਾਈਟ ਰੰਗ ਨੀਲੀ ਰਾਵੀ ਵਾਲਾ ਦਿਸੂਗਾ। ਬਾਕੀ ਤੋਰ ਕੇ ਵੀ ਤੁਹਾਨੂੰ ਦਿਖਾ ਦਿੰਦੇ। ਬਾਕੀ ਨੀਲੀ ਰਾਵੀ ਦੀ ਜ਼ੁਬਾਨ ਜਿਹੜੀ ਕਹਿੰਦੇ ਜੀਭ ਕਹਿੰਦੇ ਆ ਵੀ ਉਹ ਗੁਲਾਬੀ ਰੰਗ ਦੀ ਹੁੰਦੀ ਹੈ, ਤੇ ਇਹਦੀ ਵੀ ਜੀਭ ਗੁਲਾਬੀ ਹੈ। ਬਹੁਤ ਸੋਹਣਾ ਢਾਂਚਾ ਦੱਸੋ, ਕੋਲੋਂ ਆ ਕੇ ਮੱਝ ਨੂੰ ਦੇਖੋਗੇ ਨਾ ਤੁਹਾਡਾ ਮਨ ਖੁਸ਼ ਕਰੂਗੀ। ਇਦਾਂ ਦਾ ਇਹਦਾ ਸਟਰਕਚਰ ਹੈ ਕਰਮਾਂ ਵਾਲੀ ਦਾ। ਸੰਭੀ ਫੁੱਲ ਹੈ, ਬਹੁਤ ਸੋਹਣੀ ਇਹਨਾਂ ਨੇ ਸੰਭਾਲੀ ਹੈ, ਥਣ ਚੰਗੇ ਹੈ। ਬਾਕੀ ਚੁਆਈ ਦੇ ਵਿੱਚ ਕਿਸੇ ਦੇ ਹੱਥ ਨਹੀਂ ਪੈਂਦੀ ਹੁਣ ਤੱਕ, ਜਿਹੜਾ ਪਿਛਲਾ ਸੂਆ ਇਹਨਾਂ ਨੇ ਪਹਿਲਾ ਸੂਆ ਚੋਇਆ। ਫਿਟਿੰਗ ਵਾਲਾ ਹਵਾਨਾ ਹੈ, ਬਾਹਰੋਂ ਚਾਨਣ ਪਊਗਾ, ਉਧਰੋਂ ਜਦੋਂ ਵਾਪਸ ਮੋੜਾਂਗੇ ਫਿਰ ਤੁਹਾਨੂੰ ਹਵਾਨਾ ਜ਼ਿਆਦਾ ਵਧੀਆ ਦਿਸ ਜਾਣਾ। ਮੀਂਹ ਪਈ ਜਾਂਦਾ ਦੋਸਤੋ, ਇਧਰ ਇਹਨਾਂ ਨੇ ਮਿਸਤਰੀ ਵੀ ਲਾਇਆ ਹੋਇਆ ਜਿਹਦੇ ਕਰਕੇ ਜਗ੍ਹਾ ਜਿਹੜੀ ਇੰਨੀ ਕਿਤੇ ਤੁਹਾਨੂੰ ਤੋਰ ਕੇ ਦਿਖਾਉਣਾ ਇਸ ਮੱਝ ਨੂੰ। ਦੋਸਤੋ ਮੈਂ ਕਿਹਾ ਸੀ ਵੀ ਇਹਦਾ ਹਵਾਨਾ ਫਿਕਸ ਜਿਹਾ ਹੈ, ਤੇ ਤੁਸੀਂ ਦੇਖੋਗੇ ਪੂਰਾ ਜੋਸ਼ ਹਵਾਨੇ ਦੇ ਵਿੱਚ ਦਿਸਣਾ ਤੁਹਾਨੂੰ। ਤੋ ਪਤਲੀ ਪੂਛ ਮੁੱਢ ਦੇ ਵਿੱਚੋਂ ਸੰਭਾਲੀ ਬਹੁਤ ਸੋਹਣੀ ਹੈ। ਪੈਟ ਪੁੜੇ ਦੀ ਇਹਦੇ ਚੌੜਾਈ ਤੁਸੀਂ ਨੋਟ ਕਰ ਲਿਓ, ਉਹ ਵੀ ਬਹੁਤ ਚੰਗੀ ਹੈ। ਥਣ ਇਹਦੇ ਸੋਹਣੇ ਹੈ। ਹਵਾਨਾ ਹੁਣ ਜਾਂਦੀ ਦਾ ਦੇਖੋ, ਹਜੇ ਇਹਨੇ ਦਿਨ ਲੈ ਜਾਣੇ ਆ ਪੰਜ ਚਾਰ ਸੂਣ ਦੇ ਵਿੱਚ। ਸਿੱਧੀ ਅੰਦਰ ਬਾਹਰ ਨੂੰ ਲੈ ਜਾਓ ਅੰਕਲ ਜੀ। ਸੋ ਇਹ ਮੱਝ ਦੋਸਤੋ ਵਿਕਰੀ ਵਾਸਤੇ ਹੈ, ਬਾਹਰ ਨੂੰ ਤੋਰਦੇ ਆ ਥੋੜਾ ਕਣੀਆਂ ਦੇ ਵਿੱਚ। ਛੋਟੀ ਮੱਝ ਨਾ ਸਮਝੋ, ਜਿਹੜਾ ਵੀਰ ਵੀਡੀਓ ਨੂੰ ਦੇਖ ਰਿਹਾ ਹੈ, ਹਾਈਟ ਠੀਕ ਹੈ ਪਰ ਜਿਹੜੀ ਚੌੜਾਈ ਹੈ ਢਾਂਚੇ ਦੀ ਉਹ ਵੱਡੀਆਂ ਮੱਝਾਂ ਜਿੰਨੀ, ਜਿਹੜੀਆਂ ਆਪਾਂ ਫੁੱਲ ਵੱਡੀਆਂ ਮੱਝਾਂ ਮੰਨੀਏ, ਉੱਤੋਂ ਤੁਹਾਨੂੰ ਢਾਂਚਾ ਚੌੜਾ ਦਿੱਤਾ ਹੋਣਾ। ਬਿਊਟੀ ਵੀ ਫੁੱਲ ਆ ਦੋਸਤੋ, ਸਿੰਗ ਦੀ ਸੋਹਣੀ ਹੈ ਝੋਟੀ, ਹਵਾਨਾ ਚੌੜਾ ਬਹੁਤ ਆ ਦੋਸਤੋ ਪੱਟਾਂ ਦੇ ਸੰਨ 'ਚ। ਦੁੱਧ ਜੋ ਸਚਾਈ ਉਹ ਤੁਹਾਨੂੰ ਦੱਸਤਾ, ਵੈਸੇ ਦੁੱਧ ਜ਼ਿਆਦਾ ਦੇਊਗੀ ਮੱਝ ਇਸ ਸੂਏ ਦੇ ਵਿੱਚ, ਕਿਉਂਕਿ ਦੂਜੇ ਸੂਏ ਤੀਜੇ ਸੂਏ ਮੱਝ ਨੇ ਦੁੱਧ ਦੇਣਾ ਹੁੰਦਾ। ਹਜੇ ਥੋੜੀ ਥੋੜੀ ਭਲੂਣ ਲੱਤਾਂ ਤੇ ਆਉਣ ਲੱਗੀ ਹੈ। ਲਈ ਚੱਲੋ ਜੀ ਅੱਗੇ ਨੂੰ। ਸੋ ਥਣ ਦਾ ਸਾਈਜ਼ ਇੱਥੋਂ ਤੁਸੀਂ ਦੇਖ ਲਓ, ਬਣਤਰ ਦੇਖੋ ਕਰਮਾਂ ਵਾਲੀ ਦੀ। ਬਾਰਿਸ਼ ਹੋ ਰਹੀ ਹੈ, ਕਣੀਆਂ ਵਿੱਚ ਤੁਹਾਨੂੰ ਦਿਸਣਗੀਆਂ, ਪਰ ਅਸੀਂ ਤੁਹਾਨੂੰ ਇਸ ਤਰੀਕੇ ਨਾਲ ਇਹਦੀ ਵੀਡੀਓ ਦਿਖਾ ਦਿੰਦੇ ਹਾਂ, ਬਾਕੀ ਤੁਸੀਂ ਕੋਲੋਂ ਆ ਕੇ ਪਾਸ ਕਰ ਲਿਓ। ਸੋ ਇੱਕ ਹੀ ਮੱਝ ਸੀ ਦੋਸਤੋ ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣੀ ਸੀ, ਤੇ ਇਹ ਚਮੇਲੀ ਪਿੰਡ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾਈ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ।